ਜਿਵੇਂ ਨਾ ਲਾਰੈਂਸ ਬਿਸ਼ਨੋਈ ਤੇ ਨਾ ਬਹੁਤ ਜ਼ਿਆਦਾ ਕੇਸ ਦਰਜ ਆ। ਮੈਂ ਦੁਬਈ ਦੀ ਨਾ ਸਰਕਾਰ ਨੂੰ ਦੇਖਦਾ, UAE ਦੀ ਸਰਕਾਰ, ਜੇਕਰ ਕਿਸੇ ਲੜਕੀ ਨਾਲ ਛੇੜਖਾਨੀ ਵੀ ਹੋ ਜਾਂਦੀ ਆ, ਚੌਂਕ 'ਚ ਬੰਨ੍ਹ ਕੇ ਗੋਲੀ ਮਾਰ ਦਿੰਦੇ ਆ। ਸਾਡੇ ਪੰਜਾਬ ਦੇ ਵਿੱਚ ਅਸੀਂ ਕਹਿੰਦੇ ਕਿ ਡੈਮੋਕ੍ਰੈਟਿਕ ਕੰਟਰੀ 'ਚ ਰਹਿੰਦੇ ਆ, ਅਸੀਂ ਸਾਰੇ ਕਾਨੂੰਨਾਂ ਦੇ ਵੱਧ ਰਹਿੰਦੇ ਆ। ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਲਾਰੈਂਸ ਬਿਸ਼ਨੋਈ ਤੇ ਇੰਨੇ ਕੇਸ ਦਰਜ ਵਾ, ਅੰਦਰ ਬੈਠਾ ਬੈਠਾ ਸਿੱਧੂ ਮੂਸੇਵਾਲੇ ਨੂੰ ਮਰਵਾ ਸਕਦਾ ਵਾ, ਕਈ ਕਾਰੋਬਾਰੀਆਂ ਨੂੰ ਮਰਵਾ ਸਕਦਾ, ਸਮਾਜ ਵਿੱਚ ਇੱਕ ਤਕੜੀ ਮਿਸਾਲ ਕਾਇਮ ਕਰਨ ਲਈ ਹੁਣ ਗੋਲੀ ਮਾਰ ਦੇਣੀ ਚਾਹੀਦੀ ਆ?
ਕ੍ਰਿਮੀਨਲ ਐਕਟਸ ਜਿਹੜੇ ਨੇ ਜਾਂ ਜਿਹੜੇ ਵੀ ਕੋਈ ਕਾਨੂੰਨ ਇਹਨਾਂ ਚੀਜ਼ਾਂ ਦੇ ਸੰਬੰਧੀ ਬਣਾਏ ਗਏ ਨੇ, ਪੁਲਿਸ ਉਹਨਾਂ ਕਾਨੂੰਨਾਂ ਦੇ ਦਾਇਰੇ 'ਚ ਰਹਿ ਕੇ ਹੀ ਕਾਰਵਾਈ ਕਰਦੀ ਹੈ ਔਰ ਉਹਦੇ ਰਿਗਾਰਡਿੰਗ ਸਟ੍ਰਿਕਟ ਕਾਰਵਾਈ ਪਹਿਲਾਂ ਵੀ ਕੀਤੀ ਜਾ ਰਹੀ ਸੀ, ਅੱਗੇ ਵੀ ਕਰਨ ਵਾਸਤੇ ਪੁਲਿਸ ਵਚਨਬੱਧ ਹੈ।
ਪਹਿਲਾਂ ਲੋਕਾਂ ਨੂੰ ਨਹੀਂ ਪਤਾ ਸੀ ਜਗਾਨਾ ਕੀ ਹੁੰਦਾ, ਲੋਕਾਂ ਨੂੰ ਨਹੀਂ ਪਤਾ ਸੀਗਾ ਗਲੌਕ ਕੀ ਹੁੰਦਾ।
ਜੀ।
ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਬੱਚੇ ਨੂੰ ਪਤਾ ਜਗਾਨਾ ਕੀ ਹੁੰਦਾ। ਜਗਾਨਾ ਮਤਲਬ ਆਟੋਮੈਟਿਕ ਵੈਪਨ।
ਬਿਲਕੁਲ ਠੀਕ ਹੈ ਜੀ।
ਇਹਨਾਂ ਚੀਜ਼ਾਂ ਨੂੰ ਤੁਹਾਨੂੰ ਨਹੀਂ ਲੱਗਦਾ ਕਿ ਹਾਂ ਪੰਜਾਬੀ ਇੰਡਸਟਰੀ ਜਾਂ ਹੋਰ ਇੰਡਸਟਰੀਜ਼ ਵੀ ਇਸ ਚੀਜ਼ ਨੂੰ ਮਤਲਬ ਬੜਾਵਾ ਬਹੁਤ ਦੇ ਰਹੀਆਂ ਨੇ?
ਮੈਂ ਇਹ ਸਮਝਦਾ ਵੀ ਇਹਦੇ ਵਿੱਚ ਜਿਹੜੀ ਸੁਸਾਇਟੀ ਹੈ ਜਾਂ ਆਮ ਲੋਕੀ ਨੇ, ਉਹ ਵੀ ਕੁਝ ਹੱਦ ਤੱਕ ਰਿਸਪੌਂਸੀਬਲ ਨੇ। ਜੇ ਉਹ ਇਸ ਤਰ੍ਹਾਂ ਦੀ ਸ਼ਬਦਾਵਲੀ ਵਾਲੇ ਗਾਣਿਆਂ ਨੂੰ ਸੁਣਦੇ ਨੇ ਤਾਂ ਤਾਂ ਹੀ ਉਹ ਗਾਣੇ ਹਿੱਟ ਹੋ ਰਹੇ ਨੇ।
ਪੰਜਾਬ ਸਰਕਾਰ ਨੇ ਨਾ ਇੱਕ ਸਕੀਮ ਲਾਂਚ ਕੀਤੀ ਹੈ, ਜਾਂ ਕਹਿ ਲਓ ਕਿ ਇੱਕ ਮੁਹਿੰਮ ਲਾਂਚ ਕੀਤੀ ਆ ਯੁੱਧ ਨਸ਼ਿਆਂ ਵਿਰੁੱਧ।
ਜੀ।
ਕੀ ਉਹ ਪੂਰੇ ਤਰ੍ਹਾਂ ਕੰਮ ਕਰ ਪਾ ਰਹੀ ਆ?
ਬਿਲਕੁਲ, ਦੇਖੋ, ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਹਮੇਸ਼ਾ ਤੋਂ ਹੀ ਇਹ ਜਿਹੜੀ ਨਸ਼ਿਆਂ ਦਾ ਕੋਹੜ ਹੈ ਸੁਸਾਇਟੀ ਦੇ ਵਿੱਚ ਫੈਲਿਆ ਹੋਇਆ, ਇਹਨੂੰ ਜੜ੍ਹੋਂ ਖਤਮ ਕਰਨ ਵਾਸਤੇ ਵਚਨਬੱਧ ਹੈ।
ਪੰਜਾਬ ਪੁਲਿਸ ਦੇ ਕੁਝ ਆਫੀਸਰ ਜਾਂ ਕੁਝ ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਕਈ ਨਾਲ ਤਾਲੁਕਾਤ ਜੁੜਦੇ ਨੇ।
ਜੀ।
ਪਿੱਛੇ ਬਹੁਤ ਮਸ਼ਹੂਰੀ ਖੱਟੀ ਇੱਕ ਲੇਡੀ ਨੇ, ਥਾਰ ਗਰਲ ਜਿਹਨਾਂ ਨੂੰ ਕਿਹਾ ਜਾਂਦਾ, ਅਮਨਦੀਪ ਕੌਰ, ਜਿਨ੍ਹਾਂ ਦੇ ਬਹੁਤ ਹੀ ਨਿਊਜ਼ ਵਿੱਚ ਵਾਇਰਲ ਰਹੇ, ਉਹਨਾਂ ਦਾ ਮਕਾਨ ਨਹੀਂ ਢਹਿਆ।
ਜੀ। ਮੈਂ because particular case ਦੇ ਰਿਗਾਰਡਿੰਗ ਮੈਨੂੰ ਫੈਕਟਸ ਨਹੀਂ ਪਤਾ ਨੇ, ਲੇਕਿਨ I am sure ਜੋ ਕਾਰਵਾਈ ਬਾਕੀਆਂ ਦੇ ਖਿਲਾਫ ਹੋਈ ਹੋਏਗੀ, ਉਹੀ ਕਾਰਵਾਈ ਉਹਨਾਂ ਦੇ ਖਿਲਾਫ ਵੀ ਜ਼ਰੂਰ।
ਵੱਡੇ ਮਗਰਮੱਛਾਂ ਦੀ ਗੱਲ ਕਰਾਂ ਤੇ ਹੁਣੀ ਕੁਝ ਟਾਈਮ ਪਹਿਲਾਂ, ਮਤਲਬ ਕੁਝ ਦਿਨਾਂ ਪਹਿਲਾਂ ਮਜੀਠੀਆ ਸਾਹਿਬ ਫੜੇ ਗਏ ਨੇ।
ਜੀ।
500 ਕਰੋੜ ਦਾ ਨਸ਼ਾ ਤਸਕਰੀ ਦਾ ਉਹਨਾਂ ਤੇ ਮਾਮਲਾ ਦਰਜ ਹੋਇਆ।
ਜੀ।
ਤੇ ਜੋ ਲੋਕਾਂ ਦਾ ਕਹਿਣਾ ਆ, ਲੋਕਾਂ ਦਾ ਕਹਿਣਾ ਇਹ ਆ ਕਿ ਮਜੀਠੀਆ ਸਾਹਿਬ ਨੇ ਛੁੱਟ ਜਾਣਾ ਤੇ ਜਿਹੜੇ ਨਸ਼ਾ ਤਸਕਰਾਂ ਨਾਲ ਜਿਹੜੇ ਉਹ ਜੁੜੇ ਹੁੰਦੇ ਆ, ਜਿਹੜੇ ਬੰਦੇ ਥੱਲੋਂ ਕੰਮ ਕਰਦੇ ਆ, ਉਹਨਾਂ ਦੇ ਘਰ ਢਾਏ ਜਾਂਦੇ ਨੇ, ਪੋਲੀਟੀਸ਼ੀਅਨਾਂ ਦੇ ਘਰ ਕਿਉਂ ਨਹੀਂ ਢਾਏ ਜਾਂਦੇ?
I am sure ਇਸ ਪਾਰਟਿਕੂਲਰ ਕੇਸ ਦੇ ਵਿੱਚ ਵੀ ਜੋ ਬੈਕਗ੍ਰਾਉਂਡ ਇਨਫੋਰਮੇਸ਼ਨ ਜਾਂ ਜੋ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੇ ਜੋ ਕਾਰਵਾਈ ਬਣਦੀ ਉਹ ਕੀਤੀ ਜ਼ਰੂਰ ਜਾਏ।
ਪਾਕਿਸਤਾਨ ਦਾ ਬੰਦਾ ਦੁਬਈ 'ਚ ਆਪਰੇਟ ਕਰ ਰਿਹਾ ਵਾ, ਪੰਜਾਬ ਦੇ ਲੋਕ ਜਾਂ ਕਿਸੇ ਹੋਰ ਸਟੇਟ ਦੇ ਲੋਕ ਉਹਨਾਂ ਕੋਲ ਪੈਸੇ ਲੈ ਕੇ ਇਹਨਾਂ ਚੀਜ਼ਾਂ ਨੂੰ ਅੰਜਾਮ ਦੇ ਰਹੇ ਆ। ਤੁਹਾਨੂੰ ਨਹੀਂ ਲੱਗਦਾ ਕਿ ਇਹਨਾਂ ਜਿਹੜੇ ਲੋਕ ਬਾਹਰੋਂ ਆਪਰੇਟ ਕਰ ਰਹੇ ਆ, ਜਾਂ ਤਾਂ ਇਹਨਾਂ ਦਾ encounter ਕਰ ਜਾਣਾ ਚਾਹੀਦਾ ਆ, ਜਾਂ ਕੋਈ ਆਪਰੇਸ਼ਨ ਜਾਰੀ ਕਰਨਾ ਚਾਹੀਦਾ ਕਿ ਹਾਂ ਇਹਨਾਂ ਦਾ ਮਤਲਬ ਬਿਲਕੁਲ ਹੀ ਸਾਫ਼ ਸਫਾਇਆ ਹੋਵੇ, ਕਿ ਲੋਕਾਂ ਲਈ ਮਿਸਾਲ ਕਾਇਮ ਹੋਵੇ?
ਜਿਹੜੇ ਵੀ ਕੋਈ ਇਸ ਤਰ੍ਹਾਂ ਦੇ ਇਨਸੀਡੈਂਟ ਹੁੰਦੇ ਨੇ, ਉਹਨਾਂ ਦੀ ਥੋਰੋ ਔਰ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਕੇ ਉਹਦੀ ਤਹਿ ਤੱਕ ਪੰਜਾਬ ਪੁਲਿਸ ਜਾਂਦੀ ਹੈ ਹਮੇਸ਼ਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ ਜੀ। ਚੈਨਲ ਔਨ ਪੁਆਇੰਟ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦਾ ਜੋ ਸਾਡਾ ਵਿਸ਼ਾ ਹੈਗਾ ਆ, ਉਹ ਡਰੱਗਸ ਤੇ ਆ, ਤਸਕਰੀ ਤੇ ਆ। ਜੋ ਅੱਜ ਕੱਲ੍ਹ ਪੰਜਾਬ ਦਾ ਮਾਹੌਲ ਚੱਲ ਰਿਹਾ, ਸਾਡਾ ਵਿਸ਼ਾ ਉਹ ਆ। ਇਸ ਵਿਸ਼ੇ ਨੂੰ ਸੰਖੇਪ ਵਿੱਚ ਦੱਸਣ ਲਈ ਸਾਡੇ ਨਾਲ ਜੁੜੇ ਨੇ DIG Inderbir Singh ji. Sir, ਬਹੁਤ ਬਹੁਤ ਸਵਾਗਤ ਹੈ, ਤੁਸੀਂ ਇਸ ਇੰਟਰਵਿਊ, ਇਸ ਪੋਡਕਾਸਟ ਦੇ ਵਿੱਚ ਜੁੜੇ ਹੋ।
Thank you so much.
ਕੁਝ ਪੰਜਾਬ ਦੇ ਸਵਾਲ ਨੇ ਮੇਰੇ ਕਿ ਜਿਵੇਂ ਪੰਜਾਬ ਦੇ ਵਿੱਚ ਡਰੱਗ ਮਾਫੀਆ ਬਹੁਤ ਵੱਧ ਚੁੱਕਾ ਆ, ਪੰਜਾਬ ਸਰਕਾਰ ਨੇ ਨਾ ਇੱਕ ਸਕੀਮ ਲਾਂਚ ਕੀਤੀ ਹੈ ਜਾਂ ਕਹਿ ਲਓ ਕਿ ਇੱਕ ਮੁਹਿੰਮ ਲਾਂਚ ਕੀਤੀ ਆ ਯੁੱਧ ਨਸ਼ਿਆਂ ਵਿਰੁੱਧ, ਕੀ ਉਹ ਪੂਰੇ ਤਰ੍ਹਾਂ ਕੰਮ ਕਰ ਪਾ ਰਹੀ ਆ?
ਜੀ। ਜੀ। ਬਿਲਕੁਲ, ਦੇਖੋ, ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਹਮੇਸ਼ਾ ਤੋਂ ਹੀ ਇਹ ਜਿਹੜੀ ਨਸ਼ਿਆਂ ਦਾ ਕੋਹੜ ਹੈ ਸੁਸਾਇਟੀ ਦੇ ਵਿੱਚ ਫੈਲਿਆ ਹੋਇਆ, ਇਹਨੂੰ ਜੜ੍ਹੋਂ ਖਤਮ ਕਰਨ ਵਾਸਤੇ ਵਚਨਬੱਧ ਹੈ। ਟਾਈਮ ਟਾਈਮ ਤੇ ਅਲੱਗ-ਅਲੱਗ ਜਿਹੜੀਆਂ ਮੁਹਿੰਮ ਇਸ ਤਰੀਕੇ ਦੀਆਂ ਜਾਂ ਸਕੀਮਸ ਔਰ ਐਕਸ਼ਨ ਜਿਹੜੇ ਨੇ, ਉਹ ਪੰਜਾਬ ਪੁਲਿਸ ਵੱਲੋਂ ਲਏ ਜਾਂਦੇ ਨੇ। ਪੰਜਾਬ ਸਰਕਾਰ ਨੇ ਐਟ ਪ੍ਰੈਜ਼ੈਂਟ ਜਿਹੜੀ ਇੱਕ ਯੁੱਧ ਨਸ਼ਿਆਂ ਵਿਰੁੱਧ ਸਕੀਮ ਚਲਾਈ ਹੋਈ ਹੈ, ਉਹਦੇ ਤਹਿਤ ਪੰਜਾਬ ਪੁਲਿਸ ਵੱਲੋਂ ਇਸ ਖਾਸ ਤੌਰ ਤੇ ਜਿਹੜੇ ਨਸ਼ਿਆਂ ਦੇ ਵੱਡੇ ਸਮਗਲਰ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣ ਦੀ ਇੱਕ ਜਿਹੜੀ ਮੁਹਿੰਮ ਚਲਾਈ ਹੋਈ ਹੈ ਐਂਡ ਉਹ ਮੁਹਿੰਮ ਕਾਫੀ ਅੱਛੀ ਤਰ੍ਹਾਂ ਉਹਨੂੰ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਲੋਕਾਂ ਵੱਲੋਂ ਤੇ ਲੇਕਿਨ ਇਹ ਇੱਕ ਔਨਗੋਇੰਗ ਪ੍ਰੋਸੈਸ ਹੈ, ਇਹ ਚੱਲਦਾ ਰਹੇਗਾ ਔਰ ਇਹ ਸਿਰਫ ਕੇਸ ਰਜਿਸਟਰ ਕਰਨ ਤੱਕ ਸੀਮਿਤ ਨਹੀਂ ਹੈ। ਉਸ ਤੋਂ ਬਾਅਦ ਉਹਨਾਂ ਸਮਗਲਰਸ ਦੀਆਂ ਪ੍ਰਾਪਰਟੀਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਲੀਗਲੀ ਫਰੀਜ਼ ਕਰਵਾ ਕੇ ਜਾਂ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਹੈ ਪ੍ਰਾਪਰਟੀਆਂ ਦੇ ਖਿਲਾਫ, ਉਹ ਕਾਰਵਾਈ ਵੀ ਨਾਲ ਇਸ ਮੁਹਿੰਮ ਦੇ ਤਹਿਤ ਕੀਤੀ ਜਾ ਰਹੀ ਹੈ।
ਜਿਵੇਂ ਤੁਸੀਂ ਇੱਕ ਨਸ਼ਾ ਤਸਕਰਾਂ ਦੀ ਗੱਲ ਕੀਤੀ, ਨਸ਼ਾ ਤਸਕਰਾਂ 'ਚ ਨਾ ਕਦੀ-ਕਦੀ ਪੰਜਾਬ ਪੁਲਿਸ ਵੀ ਵਿੱਚ ਨਾ ਫਸ ਜਾਂਦੀ ਆ।
ਜੀ।
ਪੰਜਾਬ ਪੁਲਿਸ ਦੇ ਕੁਝ ਆਫੀਸਰ ਜਾਂ ਕੁਝ ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਕਈ ਨਾਲ ਤਾਲੁਕਾਤ ਜੁੜਦੇ ਨੇ।
ਜੀ।
ਪਿੱਛੇ ਬਹੁਤ ਮਸ਼ਹੂਰੀ ਖੱਟੀ ਇੱਕ ਲੇਡੀ ਨੇ, ਥਾਰ ਗਰਲ ਜਿਹਨਾਂ ਨੂੰ ਕਿਹਾ ਜਾਂਦਾ, ਅਮਨਦੀਪ ਕੌਰ, ਜਿਨ੍ਹਾਂ ਦੇ ਬਹੁਤ ਹੀ ਨਿਊਜ਼ ਵਿੱਚ ਵਾਇਰਲ ਰਹੇ, ਉਹਨਾਂ ਦਾ ਮਕਾਨ ਨਹੀਂ ਢਹਿਆ।
ਜੀ।
ਉਹਦੇ ਬਾਰੇ ਤੁਹਾਡੇ ਕੀ ਖਿਆਲ ਨੇ?
ਨਹੀਂ, ਦੇਖੋ, ਜਿਹੜੀ ਕਾਰਵਾਈ ਨਸ਼ਾ ਤਸਕਰਾਂ ਦੇ ਖਿਲਾਫ ਹੋਏਗੀ, ਉਹੀ ਕਾਰਵਾਈ ਹਰ ਇੱਕ ਦੇ ਖਿਲਾਫ ਹੋਏਗੀ ਜਿਹਦੇ ਕੋਲੋਂ ਵੀ ਕੋਈ ਇਸ ਤਰ੍ਹਾਂ ਦੀ ਕੋਈ ਸਮੱਗਰੀ ਉਹ ਬਰਾਮਦ ਹੁੰਦੀ ਹੈ ਤੇ I am sure ਉਹ ਕਾਰਵਾਈ ਜਿਹੜੀ ਉਹ ਔਨ the ਵੇ ਹੋਏਗੀ। ਮੈਂ because particular case ਦੇ ਰਿਗਾਰਡਿੰਗ ਮੈਨੂੰ ਫੈਕਟਸ ਨਹੀਂ ਪਤਾ ਨੇ, ਲੇਕਿਨ I am sure ਜੋ ਕਾਰਵਾਈ ਬਾਕੀਆਂ ਦੇ ਖਿਲਾਫ ਹੋਈ ਹੋਏਗੀ, ਉਹੀ ਕਾਰਵਾਈ ਉਹਨਾਂ ਦੇ ਖਿਲਾਫ ਵੀ ਜ਼ਰੂਰ ਹੋਏਗੀ।
ਜਿਵੇਂ ਨਾ ਨਸ਼ਾ ਤਸਕਰਾਂ ਦੀ ਗੱਲ ਚੱਲਦੀ ਆ, ਘਰ ਤਾਂ ਢਾਏ ਜਾ ਰਹੇ ਨੇ ਪਰ ਵੱਡੇ ਮਗਰਮੱਛਾਂ ਦੇ ਨਹੀਂ ਢਾਏ ਜਾ ਰਹੇ।
ਜੀ।
ਵੱਡੇ ਮਗਰਮੱਛਾਂ ਦੀ ਗੱਲ ਕਰਾਂ ਤੇ ਹੁਣੀ ਕੁਛ ਟਾਈਮ ਪਹਿਲਾਂ, ਮਤਲਬ ਕੁਛ ਦਿਨਾਂ ਪਹਿਲਾਂ ਮਜੀਠੀਆ ਸਾਹਿਬ ਫੜੇ ਗਏ ਨੇ, 500 ਕਰੋੜ ਦਾ ਨਸ਼ਾ ਤਸਕਰੀ ਦਾ ਉਹਨਾਂ ਤੇ ਮਾਮਲਾ ਦਰਜ ਹੋਇਆ।
ਜੀ। ਜੀ। ਜੀ।
ਤੇ ਜੋ ਲੋਕਾਂ ਦਾ ਕਹਿਣਾ ਆ, ਲੋਕਾਂ ਦਾ ਕਹਿਣਾ ਇਹ ਆ ਕਿ ਮਜੀਠੀਆ ਸਾਹਿਬ ਨੇ ਛੁੱਟ ਜਾਣਾ ਤੇ ਜਿਹੜੇ ਨਸ਼ਾ ਤਸਕਰਾਂ ਨਾਲ ਜਿਹੜੇ ਉਹ ਜੁੜੇ ਹੁੰਦੇ ਆ, ਜਿਹੜੇ ਬੰਦੇ ਥੱਲੋਂ ਕੰਮ ਕਰਦੇ ਆ, ਉਹਨਾਂ ਦੇ ਘਰ ਢਾਏ ਜਾਂਦੇ ਨੇ, ਪੋਲੀਟੀਸ਼ੀਅਨਾਂ ਦੇ ਘਰ ਕਿਉਂ ਨਹੀਂ ਢਾਏ ਜਾਂਦੇ?
ਨਹੀਂ, ਮੈਂ ਦੇਖੋ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਇਹਦੇ ਵਿੱਚ ਜੋ ਕਾਰਵਾਈ ਹੈ, ਉਹ ਕਾਰਵਾਈ ਨਿਰੰਤਰ ਜਾਰੀ ਹੁੰਦੀ ਹੈ। I am sure ਇਸ ਪਾਰਟਿਕੂਲਰ ਕੇਸ ਦੇ ਵਿੱਚ ਵੀ ਜੋ ਬੈਕਗ੍ਰਾਉਂਡ ਇਨਫੋਰਮੇਸ਼ਨ ਜਾਂ ਜੋ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੇ ਜੋ ਕਾਰਵਾਈ ਬਣਦੀ ਉਹ ਕੀਤੀ ਜ਼ਰੂਰ ਜਾਏਗੀ।
ਪੰਜਾਬ ਵਿੱਚ ਅੱਜ ਕੱਲ੍ਹ ਨਾ ਡਰੱਗ ਡੀਲਿੰਗ ਦਾ ਦੌਰ ਵੱਧਦਾ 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 ਬਹੁਤ ਜ਼ਿਆਦਾ ਵੱਧ ਗਿਆ।
ਤੇ ਡਰੋਨ ਰਾਹੀਂ ਡਰੱਗ ਆਉਣ ਲੱਗ ਪਏ, ਅਸਲਾ ਆਉਣ ਲੱਗ ਪਿਆ, ਪਾਕਿਸਤਾਨ ਬੇਸਡ ਕਈ ਲੋਕ ਸਾਡੇ ਪੰਜਾਬ 'ਚ ਦਖਲਅੰਦਾਜ਼ੀ ਕਰਨ ਲੱਗ ਪਏ।
ਜੀ ਜੀ।
ਜਿਹੜਾ ਡਰੋਨ ਰਾਹੀਂ ਜਿਹੜਾ ਨਸ਼ਾ ਆ ਰਿਹਾ ਵਾ, ਚਿੱਟਾ ਆ ਰਿਹਾ ਵਾ, ਡਿੱਗ ਤਾਂ ਰਿਹਾ ਆ, ਸਾਡੇ ਪੰਜਾਬ ਪੁਲਿਸ ਉਹਨਾਂ ਦੇ ਡਰੋਨ ਫੜ ਵੀ ਰਹੀ ਆ, ਕਿ ਪੂਰਨ ਤੌਰ 'ਤੇ ਇਸ ਚੀਜ਼ ਦਾ ਠੱਲ ਪਾਈ ਜਾ ਸਕਦੀ ਆ ਪੰਜਾਬ ਪੁਲਿਸ ਵੱਲੋਂ?
ਦੇਖੋ, ਪੰਜਾਬ ਪੁਲਿਸ ਬਿਲਕੁਲ ਆਪਣੇ ਵਿਦ ਆਲ ਸਿੰਸੈਰਿਟੀ ਇਸ ਆਪਣਾ ਕੋਹੜ ਨੂੰ ਜੜ੍ਹੋਂ ਖਤਮ ਕਰਨ ਵਾਸਤੇ ਵਚਨਬੱਧ ਹੈ ਐਂਡ ਇਸ ਡਾਇਰੈਕਸ਼ਨ ਦੇ ਵਿੱਚ ਨਿਰੰਤਰ ਜਿਹੜੇ ਐਕਸ਼ਨ ਵੀ ਲਏ ਜਾ ਰਹੇ ਨੇ, ਟੈਕਨੋਲੋਜੀਕਲ ਅਪਗ੍ਰੇਡੇਸ਼ਨ ਵੀ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਦੀ। ਸੋ ਇਹ ਮੈਂ ਇਹ ਸਮਝਦਾ ਵੀ ਯੈਸ, ਹਜੇ ਮਤਲਬ ਸਾਡੇ ਹੋਰ ਵੀ ਕਾਫੀ ਚੀਜ਼ਾਂ ਕਰਨ ਦੀ ਲੋੜ ਹੈ, ਸਾਨੂੰ ਸਾਡੀ ਟੈਕਨੋਲੋਜੀ ਇੰਪਰੂਵ ਕਰਨ ਦੀ ਲੋੜ ਹੈ, ਬਟ ਜਿਹੜੇ ਸਾਡੇ ਮੁਲਾਜ਼ਮ ਨੇ, ਜਿਹੜੇ ਸਾਡੇ ਆਫੀਸਰਸ ਫੀਲਡ ਵਿੱਚ ਲੱਗੇ ਹੋਏ ਨੇ, ਉਹ ਬਿਲਕੁਲ ਆਪਣੀ ਜੀ ਜਾਨ ਦੇ ਨਾਲ ਜੀ ਤੋੜ ਮਿਹਨਤ ਕਰਕੇ ਇਸ ਪ੍ਰੋਬਲਮ ਨੂੰ ਡੀਲ ਕਰਨ ਵਿੱਚ, ਇਹਨੂੰ ਖਤਮ ਕਰਨ ਦੇ ਵਿੱਚ ਆਪਣਾ ਐਫਰਟ ਪਾ ਰਹੇ ਨੇ।
ਡਰੱਗ ਡੀਲਿੰਗ ਦੀ ਗੱਲ ਹੋ ਗਈ, ਹੁਣ ਅਸੀਂ ਇੱਕ ਨਾ ਮੁੱਦਾ, ਅੱਜ ਕੱਲ੍ਹ ਗੈਂਗਸਟਰਵਾਦ ਵੀ ਬਹੁਤ ਚੱਲਣ ਦਿਆ।
ਜੀ
ਰੀਸੈਂਟ ਕੇਸ ਆਇਆ ਵਾ, ਪੰਜਾਬੀ ਟਰੇਡਰ ਇੱਕ ਲੜਕਾ ਸੀਗਾ, ਉਹਦੀ ਸਕਾਰਪੀਓ ਐਨ ਗੱਡੀ ਨੂੰ ਅੱਗ ਲਾ ਦਿੱਤੀ ਗਈ, ਉਹਨੂੰ ਵੱਢ ਦਿੱਤਾ ਗਿਆ, ਉਹਨੂੰ ਮਾਰ ਦਿੱਤਾ ਗਿਆ।
ਜੀ ਜੀ ਜੀ
ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਨੇ ਬਾਅਦ ਚੋਂ ਲਾਈਵ ਹੋ ਕੇ ਦੱਸਿਆ ਕਿ ਅਸੀਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਵਾ।
ਜੀ।
ਗੈਂਗਸਟਰਵਾਦ ਡੇ ਬਾਈ ਡੇ ਬਾਈ ਡੇ ਵੱਧਦਾ ਵੱਧਦਾ ਇੰਨਾ ਕੁ ਵਧੀ ਜਾ ਰਿਹਾ ਵਾ ਕਿ ਲੋਕਾਂ ਦਾ ਡਰ ਭਾਉ ਮੁੱਕਦਾ ਜਾ ਰਿਹਾ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਆ?
ਨਹੀਂ, ਇਸ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈ ਗੈਂਗਸਟਰਸ ਦਾ, ਇਹਦੇ ਖਿਲਾਫ ਵੀ ਪੁਲਿਸ, ਪੰਜਾਬ ਪੁਲਿਸ ਜਿਹੜੀ ਪੂਰੀ ਤਰ੍ਹਾਂ ਵਚਨਬੱਧ ਹੈ ਔਰ ਐਕਸ਼ਨ ਜਿੱਥੇ ਜਿੱਥੇ ਕੋਈ ਇੱਦਾਂ ਦੀ ਵਾਰਦਾਤ ਹੁੰਦੀ ਹੈ, ਉਹਦੇ 'ਤੇ ਸਟ੍ਰਿਕਟੈਸਟ ਪੋਸੀਬਲ ਐਕਸ਼ਨ ਵੀ ਲਿਆ ਜਾਂਦਾ ਹੈ। ਅਤੇ ਇਹਦੇ ਰਿਗਾਰਡਿੰਗ ਮੈਂ ਥੋੜ੍ਹਾ ਜਿਹਾ ਇਹ ਵੀ ਕਹਿਣਾ ਚਾਹਾਂਗਾ ਕਿ ਲੋਕਾਂ ਵੱਲੋਂ ਵੀ ਥੋੜ੍ਹਾ ਸਹਿਯੋਗ ਅਗਰ ਪੁਲਿਸ ਨੂੰ ਹੋਰ ਹੋਵੇ, ਟਾਈਮ ਰਹਿੰਦੇ ਇਨਫੋਰਮੇਸ਼ਨ ਦਿੱਤੀ ਜਾ ਸਕੇ ਲੋਕਾਂ ਵੱਲੋਂ, ਜਿਵੇਂ ਟੋਲ ਫਰੀ ਨੰਬਰਸ ਵੀ ਪੰਜਾਬ ਗੌਰਮੈਂਟ ਔਰ ਪੰਜਾਬ ਪੁਲਿਸ ਵੱਲੋਂ ਜਾਰੀ ਕੀਤੇ ਗਏ ਨੇ, ਤਾਂ ਕਿਸੇ ਵੀ ਤਰ੍ਹਾਂ ਦੀ ਅਗਰ ਇਨਫੋਰਮੇਸ਼ਨ ਲੋਕਾਂ ਨੂੰ ਮਿਲਦੀ ਹੈ ਤਾਂ ਮੈਂ ਸਮਝਦਾ ਵੀ ਉਹ ਇਨਫੋਰਮੇਸ਼ਨ ਅਗਰ ਪੁਲਿਸ ਤੱਕ ਸਮੇਂ ਸਿਰ ਪਹੁੰਚ ਜਾਵੇ, ਉਹਦੇ ਨਾਲ ਵੀ ਇਹਨਾਂ ਵਾਰਦਾਤਾਂ ਨੂੰ ਪ੍ਰੀਵੈਂਟ ਕਰਨ ਦੇ ਵਿੱਚ ਕਾਫੀ ਹੈਲਪ ਪੁਲਿਸ ਨੂੰ ਹੋ ਸਕਦੀ ਹੈ।
ਜਿਵੇਂ ਨਾ ਜਲੰਧਰ ਦੇ ਵਿੱਚ ਵਾਰਦਾਤਾਂ ਤਾਂ ਪਹਿਲਾਂ ਵੀ ਹੁੰਦੀਆਂ ਰਹੀਆਂ, ਹੋ ਹੁਣ ਵੀ ਰਹੀਆਂ।
ਜੀ ਜੀ
ਪਾਕਿਸਤਾਨ ਬੇਸਡ ਸ਼ਹਿਜ਼ਾਦ ਭੱਟੀ ਜਲੰਧਰ ਦੇ ਵਿੱਚ ਦੋ ਬੰਬ ਧਮਾਕੇ ਕਰਵਾ ਦਿੰਦਾ।
ਜੀ।
ਪਾਕਿਸਤਾਨ ਦਾ ਬੰਦਾ ਦੁਬਈ 'ਚ ਆਪਰੇਟ ਕਰ ਰਿਹਾ ਵਾ, ਪੰਜਾਬ ਦੇ ਲੋਕ ਜਾਂ ਕਿਸੇ ਹੋਰ ਸਟੇਟ ਦੇ ਲੋਕ ਉਹਨਾਂ ਕੋਲ ਪੈਸੇ ਲੈ ਕੇ ਇਹਨਾਂ ਚੀਜ਼ਾਂ ਨੂੰ ਅੰਜਾਮ ਦੇ ਰਹੇ ਆ। ਤੁਹਾਨੂੰ ਨਹੀਂ ਲੱਗਦਾ ਕਿ ਇਹਨਾਂ ਜਿਹੜੇ ਲੋਕ ਬਾਹਰੋਂ ਆਪਰੇਟ ਕਰ ਰਹੇ ਆ, ਜਾਂ ਤਾਂ ਇਹਨਾਂ ਦਾ encounter ਕਰ ਦਿੱਤਾ ਜਾਣਾ ਚਾਹੀਦਾ ਆ, ਜਾਂ ਕੋਈ ਆਪਰੇਸ਼ਨ ਜਾਰੀ ਕਰਨਾ ਚਾਹੀਦਾ ਕਿ ਹਾਂ ਇਹਨਾਂ ਦਾ ਮਤਲਬ ਬਿਲਕੁਲ ਹੀ ਸਾਫ਼ ਸਫਾਇਆ ਹੋਵੇ, ਕਿ ਲੋਕਾਂ ਲਈ ਮਿਸਾਲ ਕਾਇਮ ਹੋਵੇ?
ਮੈਂ again I want to reiterate ਕਿ ਪੰਜਾਬ ਪੁਲਿਸ ਜਿਹੜੀ ਹੈ ਉਹ ਪੂਰੀ ਤਰ੍ਹਾਂ ਵਚਨਬੱਧ ਵੀ ਹੈ ਔਰ ਪੂਰੀ ਤਰ੍ਹਾਂ ਸਕਸ਼ਮ ਵੀ ਹੈ ਇਹਨਾਂ ਕਿਸੇ ਵੀ ਇੱਦਾਂ ਦੀਆਂ ਪ੍ਰੋਬਲਮਸ ਨੂੰ ਡੀਲ ਕਰਨ ਵਾਸਤੇ। ਜਿਹੜੇ ਵੀ ਕੋਈ ਇਸ ਤਰ੍ਹਾਂ ਦੇ ਇੰਸੀਡੈਂਟ ਹੁੰਦੇ ਨੇ, ਉਹਨਾਂ ਦੀ ਥੋਰੋ ਔਰ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਕੇ ਉਹਦੀ ਤਹਿ ਤੱਕ ਪੰਜਾਬ ਪੁਲਿਸ ਜਾਂਦੀ ਹੈ ਹਮੇਸ਼ਾ, ਔਰ ਜਿਹਨੇ ਉਹ ਕੀਤਾ ਹੁੰਦਾ ਉਹਨੂੰ ਜੋ ਲੀਗਲ ਕਾਰਵਾਈ ਉਹਦੇ ਅਗੇਂਸਟ ਬਣਦੀ ਹੈ, ਉਹ ਪ੍ਰੋਪਰਲੀ ਕਾਰਵਾਈ ਵੀ ਕੀਤੀ ਜਾਂਦੀ ਹੈ।
ਜਿਵੇਂ ਨਾ ਸਰ, ਅੱਜ ਕੱਲ੍ਹ ਪੰਜਾਬੀ ਫਿਲਮ ਇੰਡਸਟਰੀ, ਗੀਤਕਾਰ ਸਾਰੇ ਨਾ ਅੱਜ ਕੱਲ੍ਹ ਬੜਾ ਜ਼ਿਆਦਾ ਉਹਨਾਂ ਨੇ ਨਾ ਇੱਕ ਫੈਸੀਨੇਟ ਕਰ ਦਿੱਤਾ ਇਹਨਾਂ ਚੀਜ਼ਾਂ ਨੂੰ।
ਹੂੰ ਹੂੰ ਹੂੰ
ਪਹਿਲਾਂ ਲੋਕਾਂ ਨੂੰ ਨਹੀਂ ਪਤਾ ਸੀ ਜਗਾਨਾ ਕੀ ਹੁੰਦਾ, ਲੋਕਾਂ ਨੂੰ ਨਹੀਂ ਪਤਾ ਸੀਗਾ ਗਲੌਕ ਕੀ ਹੁੰਦਾ।
ਜੀ।
ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਬੱਚੇ ਨੂੰ ਪਤਾ ਜਗਾਨਾ ਕੀ ਹੁੰਦਾ। ਜਗਾਨਾ ਮਤਲਬ ਆਟੋਮੈਟਿਕ ਵੈਪਨ।
ਬਿਲਕੁਲ ਠੀਕ ਹੈ ਜੀ। ਜੀ।
ਇਹਨਾਂ ਚੀਜ਼ਾਂ ਨੂੰ ਤੁਹਾਨੂੰ ਨਹੀਂ ਲੱਗਦਾ ਕਿ ਹਾਂ ਪੰਜਾਬੀ ਇੰਡਸਟਰੀ ਜਾਂ ਹੋਰ ਇੰਡਸਟਰੀਜ਼ ਵੀ ਇਸ ਚੀਜ਼ ਨੂੰ ਮਤਲਬ ਬੜਾਵਾ ਬਹੁਤ ਦੇ ਰਹੀਆਂ ਨੇ?
ਮੈਂ ਇਹ ਸਮਝਦਾ ਵੀ ਇਹਦੇ ਵਿੱਚ ਜਿਹੜੀ ਸੁਸਾਇਟੀ ਹੈ ਜਾਂ ਆਮ ਲੋਕੀ ਨੇ, ਉਹ ਵੀ ਕੁਛ ਹੱਦ ਤੱਕ ਰਿਸਪੋਂਸੀਬਲ ਨੇ। ਜੇ ਉਹ ਇਸ ਤਰ੍ਹਾਂ ਦੀ ਸ਼ਬਦਾਵਲੀ ਵਾਲੇ ਗਾਣਿਆਂ ਨੂੰ ਸੁਣਦੇ ਨੇ ਤਾਂ ਤਾਂ ਹੀ ਉਹ ਗਾਣੇ ਹਿੱਟ ਹੋ ਰਹੇ ਨੇ। ਸੋ ਇੱਥੇ ਮੈਂ ਸਮਝਦਾ ਵੀ ਸਾਡੇ ਜਿਹੜੇ ਪੇਰੈਂਟਸ ਨੇ, ਟੀਚਰਸ ਨੇ ਜਾਂ ਜਿਹੜੇ ਸਾਡੇ ਸਮਾਜ ਨੂੰ ਡਾਇਰੈਕਸ਼ਨ ਦੇਣ ਵਾਲੇ ਆਗੂ ਨੇ, ਬਾਏ ਆਗੂ ਆਈ ਮੀਨ ਜਿਹੜੇ ਖਾਸ ਤੌਰ 'ਤੇ ਰਿਲੀਜੀਅਸ ਲੀਡਰਸ ਨੇ ਸਾਡੇ, ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਪੇਰੈਂਟਸ ਨੂੰ ਖਾਸ ਕਰਕੇ ਬੱਚਿਆਂ ਨੂੰ ਇਸ ਗੱਲ ਵੱਲੋਂ ਸਮਝਾਉਣਾ ਚਾਹੀਦਾ ਕਿ ਇੱਦਾਂ ਦੇ ਜਿਹੜੇ ਅਗਰ ਕੋਈ ਵਰਡਸ ਵਾਲੇ ਜਾਂ ਇੱਦਾਂ ਦੇ ਜਿਹੜੇ ਗਾਣੇ ਕੋਈ ਆ ਰਹੇ ਨੇ, ਉਹਨਾਂ 'ਤੇ ਘੱਟ ਧਿਆਨ ਦੇ ਕੇ ਜਿਹੜੇ ਚੰਗੇ ਔਰ ਪਰਿਵਾਰ ਵਿੱਚ ਬੈਠ ਕੇ ਸੁਣਨ ਵਾਲੇ ਐਂਟਰਟੇਨਮੈਂਟ ਵਾਲੇ ਗਾਣੇ ਨੇ, ਉਹਨਾਂ 'ਤੇ ਜ਼ਿਆਦਾ ਤਵੱਜੋ ਦਿੱਤੀ ਜਾ ਸਕਦੀ।
ਬੱਚੇ ਅਕਸਰ ਨਾ ਜਿਹੜੇ ਗਾਣੇ ਸੁਣਦੇ ਆ, ਕਦੇ ਵੀ ਆਪਣੇ ਘਰ ਦੇ ਵਿੱਚ ਬਹਿ ਕੇ ਕਦੇ ਨਹੀਂ ਸੁਣਦੇ।
ਜੀ। ਜੀ।
ਬੱਚਿਆਂ ਦਾ ਗਾਣਾ ਸੁਣਨ ਦਾ ਟਾਈਮ ਹੁੰਦਾ ਰਾਤ ਦਾ, ਬਾਹਰ ਯਾਰਾਂ ਦੋਸਤਾਂ ਨਾਲ ਜਾਂ ਗੱਡੀਆਂ ਵਿੱਚ ਗਾਣੇ ਸੁਣਦੇ ਆ।
ਜੀ। ਜੀ।
ਗੱਡੀਆਂ ਵਿੱਚ ਹੁੱਲੜਬਾਜ਼ੀ ਕਰਦੇ ਨੌਜਵਾਨ ਬਹੁਤ ਦਿਖਦੇ ਆ। ਸਰਕਾਰ ਨੂੰ ਨਹੀਂ ਚਾਹੀਦਾ ਕਿ ਇਸ ਚੀਜ਼ ਤੋਂ ਕੋਈ ਸੈਂਸਰ ਬੋਰਡ ਬਣਾਇਆ ਜਾਵੇ ਕਿ ਹਾਂ ਇਸ ਚੀਜ਼ ਤੋਂ ਮਤਲਬ ਬਿਲਕੁਲ ਨਕੇਲ ਕੱਸ ਦਿੱਤੀ ਜਾਵੇ?
ਨਹੀਂ, ਇਹਦੇ ਰਿਗਾਰਡਿੰਗ ਡੈਫੀਨੇਟਲੀ ਲਾਅ ਕਾਨੂੰਨ ਪਹਿਲਾਂ ਹੀ ਹੈ ਔਰ ਜਿਹੜਾ ਕੋਈ ਆਪਣਾ ਵੈਪਨਸ ਦੀ ਗਲੋਰੀਫਿਕੇਸ਼ਨ ਅਗਰ ਕੋਈ ਕਰਦਾ ਹੈ ਜਾਂ ਕੋਈ ਨਸ਼ਿਆਂ ਦੀ ਗਲੋਰੀਫਿਕੇਸ਼ਨ ਕਰਦਾ ਹੈ ਆਪਣੇ ਕਿਸੇ ਵੀ ਉਹਦੇ ਵਿੱਚ, ਗਾਣੇ ਦੇ ਵਿੱਚ ਜਾਂ ਵੀਡੀਓ ਦੇ ਵਿੱਚ, ਉਹਦੇ ਖਿਲਾਫ ਆਲਰੇਡੀ ਕਾਰਵਾਈ ਹੋ ਵੀ ਰਹੀ ਹੈ ਔਰ ਅੱਗੇ ਹੋਰ ਸਟ੍ਰਿਕਟ ਕਾਰਵਾਈ ਹੋਏਗੀ। ਇੱਥੇ ਮੈਂ ਇਹ ਵੀ ਕਹਿਣਾ ਚਾਹਾਂਗਾ, ਮੈਂ ਇਹਨਾਂ ਆਰਟਿਸਟ ਨੂੰ ਵੀ ਆਪਣੇ ਵੱਲੋਂ ਰਿਕੁਐਸਟ ਔਰ ਅਪੀਲ ਕਰਨਾ ਚਾਹਾਂਗਾ ਕਿ ਪੰਜਾਬ ਦੀ ਜਵਾਨੀ ਨੂੰ ਔਰ ਪੰਜਾਬ ਦੇ ਜਿਹੜਾ ਮਾਹੌਲ ਹੈ ਉਹਨੂੰ ਦੇਖਦੇ ਹੋਏ ਇਸ ਤਰ੍ਹਾਂ ਦੇ ਜਿਹੜੇ ਗਾਣੇ ਹੈਗੇ ਜਿਹਦੇ ਵਿੱਚ ਕੋਈ ਸ਼ਬਦਾਵਲੀ ਨਸ਼ਿਆਂ ਦੇ ਰਿਗਾਰਡਿੰਗ ਉਹਨੂੰ ਗਲੋਰੀਫਾਈ ਕਰਨ ਲਈ ਜਾਂ ਵੈਪਨਸ ਨੂੰ ਗਲੋਰੀਫਾਈ ਕਰਨ ਲਈ ਵਰਤੀ ਜਾਂਦੀ ਹੈ, ਉਸ ਤੋਂ ਗੁਰੇਜ਼ ਕੀਤਾ ਜਾਵੇ।
ਜਿਵੇਂ ਨਾ ਨਸ਼ਾ ਤਸਕਰਾਂ ਦੇ ਘਰ ਤਾਂ ਟੁੱਟ ਰਹੇ ਆ, ਵੀਡੀਓਜ਼ ਅਸੀਂ ਅਕਸਰ ਦੇਖਦੇ ਹਾਂ।
ਜੀ।
ਤੁਹਾਨੂੰ ਐਕਚੁਅਲ 'ਚ ਲੱਗਦਾ ਵਾ ਕਿ ਨਸ਼ਾ ਤਸਕਰ ਇਹਨਾਂ ਚੀਜ਼ਾਂ ਤੋਂ ਬਾਅਦ ਰੋਕਣਗੇ?
ਦੇਖੋ, ਮੈਂ ਇਹ ਸਮਝਦਾ ਵੀ ਜਦੋਂ ਕਿਸੇ ਚੀਜ਼ ਦੀ ਬੈਕਬੋਨ 'ਤੇ ਹਮਲਾ ਕੀਤਾ ਜਾਵੇ, ਉਹਨੂੰ ਬੈਕਬੋਨ ਰੀੜ੍ਹ ਦੀ ਹੱਡੀ ਨੂੰ ਤੋੜ ਦਿੱਤਾ ਜਾਵੇ, ਫਿਰ ਉਹਨੂੰ ਉੱਠਣ ਵਿੱਚ ਕਾਫੀ ਸਮਾਂ ਜ਼ਰੂਰ ਲੱਗਦਾ। ਮੈਂ ਇਹ ਤਾਂ ਕੋਈ ਵੀ ਗਰੰਟੀ ਨਹੀਂ ਦੇ ਸਕਦਾ ਕਿ ਉਹ ਦੁਬਾਰਾ ਉੱਠਣਗੇ ਜਾਂ ਨਹੀਂ ਉੱਠਣਗੇ, ਲੇਕਿਨ ਇੰਨਾ ਜ਼ਰੂਰ ਹੈ ਕਿ ਇੱਕ ਵਾਰੀ ਜਦੋਂ ਰੀੜ੍ਹ ਦੀ ਹੱਡੀ 'ਤੇ ਸੱਟ ਲੱਗੇ ਤਾਂ ਫਿਰ ਦੁਬਾਰਾ ਉੱਠਣ ਨੂੰ ਸਮਾਂ ਜ਼ਰੂਰ ਲੱਗਦਾ ਹੈ।
ਜਿਵੇਂ ਨਾ ਪਹਿਲਾਂ ਬਹੁਤ ਮਸ਼ਹੂਰ ਸੀਗਾ ਕਿ ਯੂਪੀ ਤੋਂ ਹਥਿਆਰ ਆਇਆ, ਇੱਧਰੋਂ ਹਥਿਆਰ ਆਇਆ, ਮੱਧ ਪ੍ਰਦੇਸ਼ ਤੋਂ ਆਇਆ।
ਜੀ।
ਹੁਣ ਤਾਂ ਸਾਡੇ ਬਾਰਡਰ ਇਲਾਕੇ ਹੀ ਇੰਨੇ ਮਸ਼ਹੂਰ ਹੋ ਗਏ ਆ ਕਿ ਹਥਿਆਰ ਬਾਰਡਰ ਤੋਂ ਆ ਜਾਣਾ।
ਜੀ।
ਕਿ ਤੁਹਾਨੂੰ ਨਹੀਂ ਲੱਗਦਾ ਕਿ ਬਾਰਡਰ ਸਿਕਿਉਰਿਟੀ ਫੋਰਸ BSF ਕੰਮ ਜ਼ਰੂਰ ਕਰਦੀ ਆ, ਸਾਨੂੰ ਪਤਾ ਵਾ ਆਰਮੀ, BSF, police ਸਾਰੇ ਕੰਮ ਕਰਦੇ ਆ, ਇਸ ਚੀਜ਼ ਨੂੰ ਹੋਰ ਜ਼ਿਆਦਾ ਇੰਪਰੂਵਮੈਂਟ ਕਿਵੇਂ ਲੈ ਕੇ ਆਈ ਜਾ ਸਕਦੀ ਆ?
ਹੂੰ ਹੂੰ।
ਇਸ ਚੀਜ਼ 'ਤੇ ਕੀ ਵਿਚਾਰ ਨੇ?
ਇਹਦੇ 'ਚ ਇੱਕ ਮੈਂ ਤੁਹਾਡੇ ਔਰ ਦਰਸ਼ਕਾਂ ਦੀ ਜਾਣਕਾਰੀ ਵਾਸਤੇ ਦੱਸਣਾ ਚਾਹਾਂਗਾ ਕਿ ਇੱਕ ਨਾ ਇੰਟਰ ਸਰਵਿਸਿਜ਼ ਕੋਆਰਡੀਨੇਸ਼ਨ ਮੀਟਿੰਗ ਹੁੰਦੀ ਹੈ, ਉਹ ਹਰ ਮਹੀਨੇ ਮੀਟਿੰਗ ਹੁੰਦੀ ਹੈ। ਉਹਦੇ ਵਿੱਚ ਸਾਰੀਆਂ ਜਿੰਨੀਆਂ ਏਜੰਸੀਜ਼ ਇਨਵੋਲਵਡ ਨੇ ਇਹ ਕ੍ਰਾਸ ਬਾਰਡਰ ਦੇ ਰਿਗਾਰਡਿੰਗ ਜਾਂ ਇੰਟਰਨਲ ਸਿਕਿਉਰਿਟੀ ਦੇ ਰਿਗਾਰਡਿੰਗ, ਉਹ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕਰਦੀਆਂ ਨੇ, ਇਨਫੋਰਮੇਸ਼ਨ ਸ਼ੇਅਰ ਹੁੰਦੀ ਉੱਥੇ ਔਰ ਇੱਕ ਕੋਆਰਡੀਨੇਟਡ ਤੇ ਕੰਸਰਟਡ ਐਫਰਟ ਜਿਹੜਾ ਹੈ ਸਾਰੀਆਂ ਏਜੰਸੀਆਂ ਵੱਲੋਂ ਇਸ ਦੇ ਰਿਗਾਰਡਿੰਗ ਲਿਆ ਜਾ ਰਿਹਾ ਹੈ। ਔਰ ਨੋ ਡਾਊਟ ਕਿਤੇ ਨਾ ਕਿਤੇ ਲੂਪ ਹੋਲ ਕੋਈ ਰਹਿ ਜਾਂਦੇ ਨੇ, ਲੇਕਿਨ ਆਈਡੀਆ ਜਿਹੜਾ ਹੈ ਕਿ ਆਪਣੇ ਐਫਰਟ ਨੂੰ ਹੋਰ ਸਟ੍ਰੀਮਲਾਈਨ ਕਰਨ ਦੀ ਔਰ ਸਾਰੀਆਂ ਏਜੰਸੀਜ਼ ਦਾ ਆਪਸ ਦੇ ਵਿੱਚ ਕੋਆਰਡੀਨੇਸ਼ਨ ਨਾਲ ਚੱਲਣ ਦੀ ਲੋੜ ਹੈ, ਜਿਹਦੇ ਰਿਗਾਰਡਿੰਗ ਕਾਰਵਾਈ ਗਰਾਊਂਡ ਤੇ ਹੋ ਰਹੀ ਹੈ।
ਜਿਵੇਂ ਨਾ ਅੱਜ ਕੱਲ੍ਹ ਮੀਡੀਆ ਤੇ ਜਿਹੜੇ ਗੈਂਗਸਟਰ ਹੈਗੇ ਆ, ਉਹਨਾਂ ਦੀਆਂ ਨਾ ਇੰਟਰਵਿਊਜ਼ ਬਹੁਤ ਹੋਣ ਲੱਗ ਪਈਆਂ। ਉਹਨਾਂ ਚੀਜ਼ਾਂ ਨੂੰ ਮੈਂ ਆਪ ਇਸ ਚੀਜ਼ ਨੂੰ ਕਹਿੰਦਾ ਕਿ ਮੀਡੀਆ ਇਸ ਚੀਜ਼ ਦੀ ਮਤਲਬ ਜ਼ਿੰਮੇਵਾਰ ਆ ਕਿ ਉਹਨਾਂ ਨੂੰ ਗਲੋਰੀਫਾਈ ਕਰੀ ਜਾ ਰਹੀ ਆ।
ਜੀ।
ਸੁੱਖਾ ਕਾਹਲਵਾਂ ਨੂੰ ਜਿਸ ਬੰਦੇ ਨੇ ਮਾਰਿਆ, ਸੇਖੋਂ ਨੇ, ਉਹਦੀ ਇੰਟਰਵਿਊ ਹੋਈ, ਲੋਕਾਂ ਨੂੰ ਉਹਦੀ ਇੰਟਰਵਿਊ ਨਾਲ ਜਾਣੂ ਕਰਾਇਆ ਗਿਆ। ਲਾਰੈਂਸ ਬਿਸ਼ਨੋਈ, ਉਹਦੀ ਇੰਟਰਵਿਊ ਜੇਲ੍ਹ 'ਚ ਬਹਿ ਕੇ ਹੋ ਰਹੀ ਆ, ਉਸ ਚੀਜ਼ ਨਾਲ ਲੋਕਾਂ ਨੂੰ ਜਾਣੂ ਕਰਾਇਆ ਗਿਆ। ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਜਿਵੇਂ ਇਹਨਾਂ ਨਾਲ ਮੀਡੀਆ ਇਹਨਾਂ ਨੂੰ ਦਿਖਾਈ ਜਾ ਰਹੀ ਆ ਜਾਂ ਇਹਨਾਂ ਨੂੰ ਸ਼ੋਕੇਸ ਕਰੀ ਜਾ ਰਹੀ ਆ, ਲੋਕੀ ਇਹਨਾਂ ਨੂੰ ਰੋਲ ਮਾਡਲ ਮੰਨਣ ਲੱਗ ਪੈਣਗੇ ਇਸ ਹਿਸਾਬ ਨਾਲ ਤਾਂ?
ਮੈਂ ਤੁਹਾਡੀ ਗੱਲ ਨਾਲ ਕਾਫੀ ਹੱਦ ਤੱਕ ਐਗਰੀ ਕਰਦਾ ਜੀ ਕਿ ਜਿਹੜੇ ਇਸ ਤਰੀਕੇ ਦੇ ਐਂਟੀ ਸੋਸ਼ਲ ਐਲੀਮੈਂਟਸ ਨੇ ਜਾਂ ਐਂਟੀ ਨੈਸ਼ਨਲ ਐਲੀਮੈਂਟਸ ਨੇ, ਉਹਨਾਂ ਨੂੰ ਸਾਨੂੰ ਗਲੋਰੀਫਾਈ ਨਹੀਂ ਕਰਨਾ ਚਾਹੀਦਾ। ਉਹ ਡੈਫੀਨੇਟਲੀ ਸਮਾਜ ਦਾ ਜਿਹੜਾ ਇੱਕ ਆਈਡਲ ਦੇ ਤੌਰ ਦੇ ਉੱਤੇ ਨਹੀਂ ਪੇਸ਼ ਹੋ ਸਕਦੇ। ਕਿਤੇ ਨਾ ਕਿਤੇ ਕੋਈ ਮੇਬੀ ਕਿਸੇ ਫਾਈਨੈਂਸ਼ੀਅਲ ਉਹਦੇ ਕੰਸੀਡਰੇਸ਼ਨ ਦੇ ਕਰਕੇ ਜਾਂ ਕਿਸੇ ਕਾਰਨ ਕਰਕੇ ਵੀ ਇਹਨਾਂ ਦੇ ਮਤਲਬ ਇਮੇਜ ਨੂੰ ਉਸ ਤਰੀਕੇ ਲੋਕਾਂ ਅੱਗੇ ਪੇਸ਼ ਜ਼ਰੂਰ ਕੀਤਾ ਜਾ ਰਿਹਾ, ਵਿਚ is ਅਵੋਇਡੇਬਲ। ਇਹ ਡੈਫੀਨੇਟਲੀ ਅਵੋਇਡ ਹੋਣਾ ਚਾਹੀਦਾ ਔਰ ਮੈਂ ਇਹ ਸਮਝਦਾ ਕਿ ਮੀਡੀਆ ਪਰਸਨਸ ਨੂੰ ਜਾਂ ਮੀਡੀਆ ਨੂੰ ਵੀ ਥੋੜ੍ਹਾ ਜਿਹਾ ਆਪ ਸਿੰਸੀਅਰ ਹੋ ਕੇ ਇਸ ਚੀਜ਼ ਵੱਲ ਨੂੰ ਸੋਚਣਾ ਚਾਹੀਦਾ ਹੈ।
ਜਿਵੇਂ ਨਾ ਲਾਰੈਂਸ ਬਿਸ਼ਨੋਈ ਤੇ ਨਾ ਬਹੁਤ ਜ਼ਿਆਦਾ ਕੇਸ ਦਰਜ ਆ। ਮੈਂ ਦੁਬਈ ਦੀ ਨਾ ਸਰਕਾਰ ਨੂੰ ਦੇਖਦਾ, UAE ਦੀ ਸਰਕਾਰ, ਜੇਕਰ ਕਿਸੇ ਲੜਕੀ ਨਾਲ ਛੇੜਖਾਨੀ ਵੀ ਹੋ ਜਾਂਦੀ ਆ, ਚੌਂਕ 'ਚ ਬੰਨ੍ਹ ਕੇ ਗੋਲੀ ਮਾਰ ਦਿੰਦੇ ਆ। ਸਾਡੇ ਪੰਜਾਬ ਦੇ ਵਿੱਚ ਅਸੀਂ ਕਹਿੰਦੇ ਕਿ ਡੈਮੋਕ੍ਰੈਟਿਕ ਕੰਟਰੀ 'ਚ ਰਹਿੰਦੇ ਆ, ਅਸੀਂ ਸਾਰੇ ਕਾਨੂੰਨਾਂ ਦੇ ਬੱਧ ਰਹਿੰਦੇ ਆ। ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਲਾਰੈਂਸ ਬਿਸ਼ਨੋਈ ਤੇ ਇੰਨੇ ਕੇਸ ਦਰਜ ਵਾ, ਅੰਦਰ ਬੈਠਾ ਬੈਠਾ ਸਿੱਧੂ ਮੂਸੇਵਾਲੇ ਨੂੰ ਮਰਵਾ ਸਕਦਾ ਵਾ, ਕਈ ਕਾਰੋਬਾਰੀਆਂ ਨੂੰ ਮਰਵਾ ਸਕਦਾ, ਸਮਾਜ ਵਿੱਚ ਇੱਕ ਤਕੜੀ ਮਿਸਾਲ ਕਾਇਮ ਕਰਨ ਲਈ ਉਹਨੂੰ ਗੋ/ਲੀ ਮਾਰ ਦੇਣੀ ਚਾਹੀਦੀ ਆ? ਉਹਨੂੰ ਮਤਲਬ ਇੱਕ ਸਾਰੇ ਸਮਾਜ ਲਈ ਇੱਕ ਮਤਲਬ ਹੋਣੀ ਚਾਹੀਦੀ ਕਿ ਹਾਂ, ਜੇ ਇੱਦਾਂ ਕਰੋਗੇ ਤਾਂ ਇੱਦਾਂ ਹੋਊਗਾ।
ਦੇਖੋ, ਹਰ ਕੰਟਰੀ ਦੇ ਵਿੱਚ ਇੱਕ ਕਾਨੂੰਨ ਜਿਹੜਾ ਉਹ ਲਾਗੂ ਹੁੰਦਾ। ਇੰਡੀਆ ਦੇ ਵਿੱਚ ਜਿਹੜਾ ਕਨਸਟੀਟਿਊਸ਼ਨ ਆਫ ਇੰਡੀਆ ਹੈ, ਉਹ ਸਾਡਾ ਮੇਨ ਜਿਹੜਾ ਕਾਨੂੰਨ ਕੰਟਰੀ ਦਾ ਉਹ ਹੈ। ਉਸ ਤੋਂ ਇਲਾਵਾ ਕ੍ਰਿਮੀਨਲ ਐਕਟਸ ਜਿਹੜੇ ਨੇ ਜਾਂ ਜਿਹੜੇ ਵੀ ਕੋਈ ਕਾਨੂੰਨ ਇਹਨਾਂ ਚੀਜ਼ਾਂ ਦੇ ਸੰਬੰਧੀ ਬਣਾਏ ਗਏ ਨੇ, ਪੁਲਿਸ ਉਹਨਾਂ ਕਾਨੂੰਨਾਂ ਦੇ ਦਾਇਰੇ 'ਚ ਰਹਿ ਕੇ ਹੀ ਕਾਰਵਾਈ ਕਰਦੀ ਹੈ ਔਰ ਉਹਦੇ ਰਿਗਾਰਡਿੰਗ ਸਟ੍ਰਿਕਟ ਕਾਰਵਾਈ ਪਹਿਲਾਂ ਵੀ ਕੀਤੀ ਜਾ ਰਹੀ ਸੀ, ਅੱਗੇ ਵੀ ਕਰਨ ਵਾਸਤੇ ਪੁਲਿਸ ਵਚਨਬੱਧ ਹੈ।
ਤੇ ਜਿਵੇਂ ਤੁਸੀਂ ਡਰੱਗ ਅਵੇਅਰਨੈਸ ਤੁਸੀਂ ਸੈਸ਼ਨ ਦਿੰਦੇ ਹੋ ਤੁਸੀਂ ਯੂਥ ਨੂੰ ਡਰੱਗ ਅਵੇਅਰਨੈਸ ਦੇ ਤੌਰ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਮੈਂ ਪੰਜਾਬ ਦੇ ਔਰ ਖਾਸ ਕਰ ਆਪਣੇ ਪੰਜਾਬ ਦੇ ਖਾਸ ਕਰਕੇ ਔਰ ਇੰਡੀਆ ਦੇ ਯੂਥ ਨੂੰ ਇਨ ਜਨਰਲ ਮੈਂ ਇਹ ਕਹਿਣਾ ਚਾਹਾਂਗਾ ਕਿ ਆਪਣੀ ਹੈਲਥ ਨੂੰ ਸਭ ਤੋਂ ਪਹਿਲਾਂ ਧਿਆਨ 'ਚ ਰੱਖੋ। ਇਹ ਜਿਹੜੇ ਡਰੱਗਸ ਨੇ, ਇਹ ਤੁਹਾਨੂੰ ਅੰਦਰੋਂ ਖੋਖਲਾ ਕਰ ਦਿੰਦੇ ਔਰ ਫਿਰ ਬੰਦਾ ਕਿਸੇ ਜੋਗਾ ਨਹੀਂ ਰਹਿੰਦਾ। ਅਲਟੀਮੇਟਲੀ ਇਹ ਨਿਰੀ ਮੌਤ ਹੈ, ਸਪਸ਼ਟ ਤੌਰ 'ਤੇ ਕਿਹਾ ਜਾਵੇ। ਸੋ ਡਰੱਗਸ ਤੋਂ ਦੂਰ ਰਹੋ, ਆਪਣੇ ਆਪ ਨੂੰ ਨਰੋਆ ਰੱਖੋ, ਐਕਸਰਸਾਈਜ਼ ਵੱਲ ਧਿਆਨ ਦਿਓ, ਆਪਣੀ ਬਾਡੀ ਵੱਲ ਧਿਆਨ ਦਿਓ ਔਰ ਆਪਣੇ ਮਾਈਂਡ ਨੂੰ ਵੀ ਤੰਦਰੁਸਤ ਰੱਖੋ ਨਾਲ ਨਾਲ।
ਬਹੁਤ ਹੀ ਵਧੀਆ ਪੋਡਕਾਸਟ ਰਿਹਾ ਸਾਡਾ, ਸਵਾਲ ਜਵਾਬ ਰਹੇ, ਤੁਸੀਂ ਬੜੇ ਬਾਖੂਬੀ ਉਸ ਚੀਜ਼ਾਂ ਦੇ ਜਵਾਬ ਦਿੱਤੇ ਤੇ ਇਹੋ ਜਿਹੀਆਂ ਹੋਰ ਇੰਟਰਵਿਊਜ਼ ਨਾਲ, ਹੋਰ ਪੋਡਕਾਸਟ ਨਾਲ ਤੁਹਾਡੇ ਨਾਲ ਮਿਲਦੇ ਰਵਾਂਗੇ। ਚੈਨਲ ਔਨ ਪੁਆਇੰਟ ਤੇ ਧੰਨਵਾਦ।